ਦੋਸਤੋ, ਮਾਲ 'ਚ ਇੱਕ ਬੜੀ ਚੀਜ਼ ਕਮਾਲ ਦੀ ਲੱਗੀ ਆਪਾਂ ਨੂੰ, ਬੱਚਿਆਂ ਦੇ ਖੇਡਣ ਵਾਸਤੇ ਗੇਮਾਂ ਵੀ ਬਣੀਆਂ ਨੇ, ਤੁਸੀਂ ਵੇਖ ਸਕਦੇ ਹੋ। ਤੇ ਆਹ ਪਤਾ ਨਹੀਂ ਕੀ ਕੁਝ ਆ ਬਈ, ਬਹਿ ਕੇ ਕੀ ਕਰਦੇ ਇੱਥੇ। ਇੱਕ ਆਹ ਬਣੀ ਆ ਬਈ। ਲੋਕੇਸ਼ਨ ਥੋੜ੍ਹੀ ਕਲੀਅਰ ਨਹੀਂ ਆ ਰਹੀ, ਬਟ ਕੋਸ਼ਿਸ਼ ਕਰੂੰਗਾ ਤੁਹਾਨੂੰ ਦਿਖਾਉਣ ਦੀ। ਇੱਥੇ ਟੈਡੀ ਬੀਅਰ ਪਏ ਨੇ ਬਈ, ਪਤਾ ਨਹੀਂ ਕੋਇਨ ਕੁਇਨ ਦਾ ਕੁਝ ਖੇਡ ਹੈਗਾ ਇਹ। ਕਮੈਂਟ 'ਚ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਹੜੀ ਵੀਡੀਓ ਸਾਡੀ ਚੰਗੀ ਲੱਗੀ ਤੇ ਕਿਹੜੇ ਟੈਡੀ ਬੀਅਰ ਚੰਗੇ ਵਧੀਆ ਨੇ ਇਹਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਆਹ ਭਾਈ ਸਾਹਿਬ ਇਹ ਖੇਡਣ ਵੀ ਡਏ ਨੇ। ਇੱਥੇ ਹੋਰ ਵੀ ਬਹੁਤ ਗੇਮਾਂ ਨੇ, ਦੇਖ ਸਕਦੇ ਹੋ ਬਾਈ। ਆਹ ਕੀ ਹੋਇਆ, ਬੜੇ ਕਮਾਲ ਦੀ ਗੇਮ ਆ, ਕਮਾਲ ਦੀ ਗੇਮ ਹੈ ਬਾਈ। ਪੈਸਾ ਹੋਣਾ ਚਾਹੀਦਾ ਬਾਈ ਖੁੱਲ੍ਹਾ ਇੱਥੇ, ਜਿਹਨੇ ਆਉਣਾ ਪੈਸੇ ਖੁੱਲ੍ਹੇ ਲੈ ਕੇ ਆਓ ਬਾਈ। ਸਾਡੇ ਵਰਗੇ ਬੱਸਾਂ ਦੇ ਕਿਰਾਇਆ ਦੇ ਕੇ ਆਉਣ ਵਾਲੇ ਕਿੱਥੇ ਇੱਥੋਂ ਚੀਜ਼ ਖਰੀਦ ਸਕਦੇ ਨੇ ਬਾਈ। ਤੁਸੀਂ ਵੇਖ ਸਕਦੇ ਇੱਧਰ ਹੋਰ ਵੀ ਬਹੁਤ ਮਾਹੌਲ ਆ। ਓਏ ਆਹ ਕੀ ਖੜ੍ਹਾ ਬਾਈ, ਮੈਨੂੰ ਤਾਂ ਪਤਾ ਨਹੀਂ, ਤੁਹਾਨੂੰ ਪਤਾ ਜੇ ਜ਼ਰੂਰ ਦੱਸਿਓ। ਇਹ ਕੀ ਚੀਜ਼ ਹੈਗੀ ਹੈ ਬਾਈ? ਦੂਸਰੀ ਦੁਨੀਆ 'ਚ ਜਾਣ ਵਾਲੀ ਮਸ਼ੀਨ ਤਾਂ ਨਹੀਂ ਬਈ ਇਹ? ਪਤਾ ਨਹੀਂ, ਆਣ ਕੇ ਜ਼ਰੂਰ ਦੇਖਿਓ ਬਾਈ। ਇੱਥੇ ਹੋਰ ਵੀ ਬਹੁਤ ਕੁਛ ਬਣਿਆ ਹੈ ਬੱਚਿਆਂ ਦੇ ਖੇਡਣ ਵਾਸਤੇ। ਦੇਖੋ ਬਾਈ, ਆਪਣਾ ਬਾਈ ਸਿੱਧੂ ਮੂਸੇਵਾਲਾ ਜਿਹੜਾ ਸੀ ਬਾਈ, ਆਸ ਗੇਮ ਦਾ ਬਹੁਤ ਸ਼ੌਕੀਨ ਸੀਗਾ ਬਾਈ। ਤੁਸੀਂ ਵੇਖਿਆ ਹੀ ਹੋਣਾ ਇੱਕ ਵੀਡੀਓ ਦੇ ਵਿੱਚ, ਉਹ ਆਹੀ ਗੇਮ ਖੇਡ ਰਿਹਾ ਸੀਗਾ ਬਾਈ। ਆਪਣਾ ਝੋਟਾ ਬਾਈ ਸਿੱਧੂ ਮੂਸੇਵਾਲਾ ਆਹੀ ਗੇਮ ਦਾ ਸ਼ੌਕੀਨ ਸੀਗਾ ਬਾਈ, ਜੋ ਆਹ ਬੱਚੇ ਖੇਡ ਰਹੇ ਨੇ। ਆਊਟ ਹੋ ਗਿਆ ਬਾਈ। ਮਿਲਦੇ ਆ ਨੈਕਸਟ ਵੀਡੀਓ ਦੋਸਤੋ, ਓਕੇ ਬਾਏ।